Harsimrat Kaur Badal ਨੇ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। ਹਲਕਾ Bathinda ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਨੇ, ਤਾਂ ਖਾਸ ਤੌਰ ਦੇ ਉੱਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ Harsimrat Kaur Badal ਨੇ ਸਰਕਾਰ ਨੂੰ ਘੇਰਿਆ ਹੈ। ਸੂਬਾ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੋਈ ਹੈ, ਤਾਂ Harsimrat Kaur Badal ਨੇ ਸੂਬਾ ਸਰਕਾਰ ਨੂੰ ਆੜੇ ਹੱਥੀਂ ਲਿਆ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਤਾਂ ਕਾਨੂੰਨ ਵਿਵਸਥਾ ਦਾ ਵੀ ਮੁੱਦਾ ਚੁੱਕਿਆ ਹੈ। ਨਸ਼ਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਾਡੇ ਲੋਕ ਨਸ਼ਿਆਂ ਨਾਲ ਮਰ ਰਹੇ ਨੇ, ਆਪ ਦੇ ਰਾਜ ਦੇ ਵਿੱਚ ਨਸ਼ਾ ਵਧਿਆ ਹੈ, ਇਹ ਵੀ ਇਲਜ਼ਾਮ Harsimrat Kaur Badal ਦੇ ਵੱਲੋਂ ਲਗਾਏ ਗਏ ਨੇ। Bathinda ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਦੇ ਜ਼ਰੀਏ ਲੋਕਾਂ ਦੇ ਨਾਲ ਮੁਲਾਕਾਤਾਂ ਦਾ ਸਿਲਸਿਲਾ ਜਾਰੀ ਹੈ। ਖਾਸ ਤੌਰ ਦੇ ਉੱਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਵੀ ਬੋਲਦੇ ਹੋਏ ਨਜ਼ਰ ਆਏ ਨੇ Harsimrat Kaur Badal.
Bathinda ਤੋਂ ਮੈਂਬਰ ਪਾਰਲੀਮੈਂਟ ਅਤੇ Shiromani Akali Dal ਦੇ ਉਮੀਦਵਾਰ Harsimrat Kaur Badal ਲਗਾਤਾਰ ਹਲਕੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਇਸ ਵਕਤ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਹਲਕੇ ਚੋਣ ਪ੍ਰਚਾਰ ਆ ਜਿਹੜਾ ਕਿਸ ਤਰ੍ਹਾਂ ਚੱਲ ਰਿਹਾ ਹੈਗਾ।
ਬਹੁਤ ਸਾਰਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ, ਲੇਕਿਨ ਜਨਤਾ ਦੁਖੀ ਬਹੁਤ ਹੈ। ਹਰ ਵਰਗ ਦੁਖੀ ਬੈਠਿਆ ਹੈ। ਜੇ ਕਿਸਾਨਾਂ ਦੇ ਵਿੱਚ ਜਾਈਏ, ਵਿਚਾਰੀਆਂ ਤਾਂ ਉਹਨਾਂ ਦੀ ਫਸਲਾਂ ਰੁਲ ਰਹੀਆਂ ਨੇ ਬੇਮੌਸਮੀ ਮੀਂਹ ਦੇ ਨਾਲ, ਕਿਉਂਕਿ ਉੱਥੇ ਮੰਡੀਆਂ 'ਚ ਕੋਈ ਲਿਫਟਿੰਗ ਨਹੀਂ ਹੋ ਰਹੀ, ਜਾਂ ਫਿਰ ਉਹਨਾਂ ਦੇ ਮੁਆਵਜ਼ੇ ਉਹਨਾਂ ਨੂੰ ਕਿਸੇ ਨੂੰ ਦਵਾਨੀ ਨਹੀਂ ਦਿੱਤੀ, ਵੱਡੇ ਵੱਡੇ ਲਾਰੇ ਲਾ ਕੇ। ਬੀਬੀਆਂ ਬੈਠੀਆਂ ਨੇ 1000 ਰੁਪਏ ਦੀ ਆਸ ਵਿੱਚ ਤੇ ਨਸ਼ੇ ਦੇ ਨਾਲ ਰੋਂਦੀਆਂ ਨੇ। ਜਿਹੜੇ ਪਿੰਡ 'ਚ ਜਾਓ, ਮਾਵਾਂ ਰੋਂਦੀਆਂ ਨੇ, ਕਿਉਂਕਿ ਕੱਲਾ ਇੱਕ ਇੱਕ ਪੁੱਤ ਨਹੀਂ, ਹੁਣ ਤਾਂ ਘਰ ਦੇ ਦੋਨੋਂ ਪੁੱਤ ਮਰੀ ਜਾ ਰਹੇ ਨੇ ਨਸ਼ੇ ਦੇ ਟੀਕੇ ਲਾ ਕੇ। ਦੱਸਦੇ ਵੀ ਨੇ ਪੁਲਿਸ ਨੂੰ ਜਾ ਕੇ ਕਿ ਕੌਣ ਵੇਚ ਰਿਹਾ, ਕਿਵੇਂ ਵੇਚ ਰਿਹਾ, ਲੇਕਿਨ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੇ ਨੇ। ਜਿਵੇਂ ਝਾੜੂ ਦੇ ਅੰਮ੍ਰਿਤਸਰ ਦੇ ਐਮਐਲਏ ਨੇ ਕਿਹਾ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਰਲ ਕੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਹੀ ਹੈ। ਹੁਣ ਤਾਂ ਸਰਕਾਰ ਦੇ ਆਗੂ ਖੁਦ ਬੋਲਣ ਲੱਗ ਗਏ ਨੇ, ਹਾਈ ਕੋਰਟ ਵੀ ਆ ਬੋਲ ਰਹੀ ਹੈ ਕਿ ਪੰਜਾਬ ਸਰਕਾਰ ਹੀ ਲੱਗਦਾ ਨਸ਼ੇ ਬਚਾ ਰਹੀ, ਤਾਂ ਲੋਕੀ ਤਾਂ ਮੰਨ ਹੀ ਗਏ, ਕਿਉਂਕਿ ਸਰਕਾਰੀ ਸ਼ਹਿ ਤੋਂ ਬਿਨਾਂ ਜਿਸ ਤਰੀਕੇ ਦੇ ਨਾਲ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀ ਗੁਟਕਾ ਸਾਹਿਬ ਦੀ ਕਿ 4 ਹਫ਼ਤਿਆਂ 'ਚ ਖਤਮ ਕਰਾਂਗੇ, ਉਹ ਕਾਂਗਰਸੀਆਂ ਨੇ ਨਸ਼ੇ ਵਧਾਏ। ਤੇ ਜਿਨ੍ਹਾਂ ਨੇ ਤਾਂ ਗਾਰੰਟੀ ਲਿੱਤੀਆਂ ਸੀ ਆ ਬੇਈਮਾਨ ਮੁੱਖ ਮੰਤਰੀ ਨੇ ਕਿ 10 ਦਿਨਾਂ 'ਚ ਖਤਮ ਹੋਊਗਾ, ਹੁਣ ਇਹਨਾਂ ਦੋਵਾਂ ਦੀ ਸਰਕਾਰਾਂ ਦੇ ਵੇਲੇ 7.5 ਸਾਲਾਂ 'ਚ ਖਤਮ ਤੱਕ ਹੀ। ਜੇ 10 ਸਾਲ ਪਹਿਲੇ ਅਕਾਲੀ ਦਲ ਦੇ ਸਮੇਂ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ, ਅੱਜ ਗਲੀ ਗਲੀ ਤਾਈਂ, ਪਿੰਡ ਪਿੰਡ ਤਾਈਂ, ਘਰ ਘਰ ਤਾਈਂ ਹੋਮ ਡਿਲੀਵਰੀ ਤੇ ਕੋਈ ਰੋਕ ਟੋਕ ਨਹੀਂ। ਮਹੀਨੇ ਬੰਨੀ ਬੈਠੇ ਨੇ, ਪੈਸੇ ਇਹਨਾਂ ਨੂੰ ਪਹੁੰਚਣੇ ਚਾਹੀਦੇ ਨੇ ਤੇ ਪੰਜਾਬ ਦੀ ਜਵਾਨੀ ਰੁਲ ਜਾਏ, ਖਾਈ ਜਾ ਰਿਹਾ ਨਸ਼ੇ ਪੰਜਾਬ।
ਕੀ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ, ਕਿਸ ਤਰ੍ਹਾਂ ਦੀ ਗੱਲਬਾਤ ਕਰ ਰਹੇ ਹੋ, ਮੁੱਦਾ ਕੀ ਹੈਗਾ ਮੇਨ ਤੁਹਾਡਾ?
ਮੇਨ ਮੁੱਦਾ ਮੈਂ ਲੋਕਾਂ ਨੂੰ ਆਹੀ ਕਹਿ ਰਹੀ ਹਾਂ ਕਿ ਜਿਹੜੀ ਸਰਕਾਰ ਦਿੱਲੀ ਵਿੱਚ ਬਣੇ ਅੱਜ, ਉਹ ਕਿਹੜੀ ਪਾਰਟੀ ਹੈ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਕਰ ਸਕਦੀ ਹੈ, ਜਿਹੜੇ ਤੁਹਾਡੇ ਤਕਲੀਫਾਂ ਦੀ ਆਵਾਜ਼ ਉਠਾ ਸਕਦੀ ਹੈ, ਇਹਦੇ ਦੇਖਦੇ ਹੋਏ ਤੁਸੀਂ ਪਿਛਲੇ 5 ਸਾਲਾਂ ਦਾ ਜ਼ਰੂਰ ਰਿਕਾਰਡ ਦੇਖੋ ਕਿ ਕਿਹੜੀ ਪਾਰਟੀਆਂ ਨੇ ਕੀ ਕੀਤਾ ਸੀ। ਦੂਜੀ, ਵੋਟ ਰਾਹੀਂ ਤੁਸੀਂ ਸੂਬੇ ਦੀ ਸਰਕਾਰਾਂ ਨੂੰ ਵੀ ਸੁਨੇਹਾ ਦਿੰਦੇ ਹੋ ਕਿ ਇਹ ਸਰਕਾਰਾਂ ਦੇ ਕੰਮਕਾਜ ਤੋਂ ਤੁਸੀਂ ਖੁਸ਼ ਹੋ ਜਾਂ ਤੁਸੀਂ ਨਾਰਾਜ਼ ਹੋ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਮਸਲੇ ਹੱਲ ਹੋਣ, ਜਿਵੇਂ ਸੇਵਾ ਕੇਂਦਰ ਬਣਾਏ ਸੀ ਕਿ ਪਿੰਡਾਂ 'ਚ ਹੀ ਲੋਕਾਂ ਦੇ ਮਸਲੇ ਹੱਲ ਹੋ ਜਾਣ, ਜੇ ਦੋਵੇਂ ਸਰਕਾਰਾਂ ਨੇ ਸਾਰਾ ਕੁਝ ਬੰਦ ਕਰਤਾ, ਫਿਰ ਤਾਂ ਸਮਾਂ ਆ ਗਿਆ ਕਿ ਇਹਨਾਂ ਦੇ ਵੋਟ ਪਾਉਣਾ ਆਪਾਂ ਬੰਦ ਕਰੀਏ, ਤਾਂ ਹੀ ਪੰਜਾਬ ਅੱਗੇ ਵਧੂਗਾ। ਸੋ ਲੋਕਾਂ ਦੇ ਹੱਥ ਵਿੱਚ ਬਿਮਾਰੀ ਦਾ ਇਲਾਜ ਹੈ ਵੋਟ ਰਾਹੀਂ। ਜੇ ਇਸ ਪੰਜੇ ਨੂੰ ਤੇ ਝਾੜੂ ਨੂੰ, ਜਿਨ੍ਹਾਂ ਨੇ ਇਕੱਲੇ ਧੋਖਾ ਦਿੱਤਾ ਹੈ, ਜੇ ਇਹਨਾਂ ਨੂੰ ਝਾੜੂ ਮਾਰ ਕੇ ਤੁਸੀਂ ਇਸ ਬਿਮਾਰੀ ਦਾ ਇਲਾਜ ਕਰ ਦੋਗੇ ਤਾਂ ਪੰਜਾਬ ਬਚ ਜੂਗਾ, ਤਕੜੀ ਦੀ ਸਰਕਾਰ ਆਊਗੀ।
ਜੀ, ਕਿ ਏਮਜ਼ ਤੇ ਵੀ ਬੜੀ ਰਾਜਨੀਤੀ ਹੋ ਰਹੀ ਹੈਗੀ ਆ। ਕਾਂਗਰਸ ਵੀ ਕਹਿ ਰਹੀ ਹੈ ਵੀ ਏਮਜ਼ ਆਉਣਾ ਸੀਗਾ, ਹੈਲਥ ਸਹੂਲਤਾਂ ਦੇਣੀਆਂ ਸੈਂਟਰ ਨੇ। ਸੈਂਟਰ ਵਾਲੇ ਕਹਿੰਦੇ ਅਸੀਂ ਲਿਆਂਦੀ ਹੈ, ਬੀਜੇਪੀ ਕਹਿੰਦੇ ਅਸੀਂ ਦਿੱਤਾ ਏਮਜ਼ ਇੱਥੇ। ਕਿਵੇਂ ਸਿਆਸਤ ਬਹੁਤ ਹੋ ਰਹੀ ਹੈਗੀ?
ਕਾਂਗਰਸ ਇੰਨਾ ਹੀ ਦੱਸ ਦੇ ਕਿ ਭਾਜਪਾ ਤੋਂ ਪਹਿਲੇ 10 ਸਾਲ ਕਾਂਗਰਸ ਦੀ ਸਰਕਾਰ ਕੇਂਦਰ ਵਿੱਚ ਸੀਗੀ। 10 ਸਾਲ ਦੇ ਵਿੱਚ ਪੰਜਾਬ ਵਿੱਚ ਵੀ ਕਾਂਗਰਸ ਦੀ ਸਰਕਾਰ ਸੀਗੀ। ਕਾਂਗਰਸ ਦੇ ਮੁੱਖ ਮੰਤਰੀ ਦੇ ਪਰਿਵਾਰ ਉਹਦੇ ਵਿੱਚ ਮੰਤਰੀ ਵੀ ਸੀਗੇ। ਉਹਨਾਂ ਦੇ ਸਮੇਂ 'ਚ ਕਿਹੜੀ ਚੀਜ਼ ਕਾਂਗਰਸ ਲੈ ਕੇ ਆਈ ਪੰਜਾਬ ਵਾਸਤੇ, ਗਿਣਾ ਤਾਂ ਦੇਵੇ। ਤੇ ਜਿਹੜੀ ਭਾਜਪਾ ਦੀ ਗੱਲ ਕਰਦੇ ਨੇ, ਉਹ ਇਹ ਦੱਸ ਦੇਣ ਕਿ ਜਦੋਂ ਤੋਂ ਅਕਾਲੀ ਦਲ ਨੇ ਆਪ ਦੀ ਗੱਠਜੋੜ ਤੋੜਿਆ ਹੈ, ਉਹਦੇ ਬਾਅਦ ਕਿਹੜੀ ਚੀਜ਼ ਪੰਜਾਬ ਵਾਸਤੇ ਆਈ ਹੈ। ਪੰਜਾਬ ਨੂੰ ਖਤਮ ਕਰਨ ਵਾਸਤੇ ਧਾਰਮਿਕ ਤੌਰ 'ਤੇ, ਆਰਥਿਕ ਤੌਰ 'ਤੇ ਤੇ ਕਿਸਾਨੀ ਨੂੰ, ਇਹਨਾਂ ਤਿੰਨੋਂ ਦਿੱਲੀ ਦੀ ਪਾਰਟੀਆਂ ਨੇ, ਭਾਜਪਾ ਹੋਏ, ਉਹਨਾਂ ਨੇ ਕਿਹੜਾ ਕੁਛ। ਅੱਜ ਮੈਂ ਸਮਝਦੀ ਹਾਂ ਇਹਨਾਂ ਦਿੱਲੀ ਦੀ ਪਾਰਟੀਆਂ ਨੂੰ ਜੋ ਸਮਰਥਨ ਦਿੰਦਾ ਹੈ, ਵੋਟ ਦਿੰਦਾ ਹੈ, ਉਹ ਆਪਣੀ ਲੱਤ ਨੂੰ ਖੁਦ ਵੱਢਣ ਵਾਲੀ ਗੱਲ ਕਰ ਰਿਹਾ ਹੈਗਾ ਕਿ ਆਪ ਦਾ ਨੁਕਸਾਨ ਖੁਦ ਕਰਨ 'ਚ ਤੁਲੇ ਹੋਏ ਨੇ।
ਭਾਈ, ਇਸ ਵਾਰ ਬਾਦਲ ਸਾਹਿਬ ਦਾ ਹੱਥ ਨਹੀਂ ਹੈਗਾ, ਕਿਤੇ ਨਾ ਕਿਤੇ ਘਾਟ ਮਹਿਸੂਸ ਕਰ ਰਹੇ ਹੈਗੇ?
ਹਾਂਜੀ, ਬਿਲਕੁਲ, ਬਾਦਲ ਸਾਹਿਬ ਦੀ ਘਾਟ ਤਾਂ ਸਾਰਾ ਪੰਜਾਬ ਮਹਿਸੂਸ ਕਰਦਾ ਹੈ, ਪਰਿਵਾਰ ਤਾਂ ਬਹੁਤ ਮਹਿਸੂਸ ਕਰਦਾ ਹੈ।
ਕੰਮ ਜ਼ਿਆਦਾ ਆ ਰਹੇ ਆ।
ਕਿਉਂਕਿ ਬਾਦਲ ਸਾਹਿਬ ਦੇ ਜਿੱਥੇ ਜਾਈਏ ਉਹਨਾਂ ਦੇ ਕੰਮ ਬੋਲਦੇ ਨੇ। ਪੰਜਾਬ ਦੇ ਕਿਸੇ ਕੋਨੇ, ਕਿਸੇ ਪਿੰਡ 'ਚ ਨਿਗਾਹ ਪਾਓ, ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਲੋਕੀ ਯਾਦ ਕਰਦੇ ਨੇ। ਉਹ ਘਾਟ ਮਹਿਸੂਸ ਕਰਦੀ ਹਾਂ, ਲੇਕਿਨ ਹਾਂ, ਇਹ ਪੂਰੇ ਪਾਰਲੀਮੈਂਟਰੀ ਹਲਕੇ ਦੇ ਜਿਹੜੇ ਮੇਰੇ ਬਜ਼ੁਰਗ ਨੇ, ਬਾਦਲ ਸਾਹਿਬ ਦੇ ਨਾਲ ਜਿਨ੍ਹਾਂ ਨੇ ਕੈਦਾਂ ਕੱਟੀਆਂ ਨੇ, ਜਿਨ੍ਹਾਂ ਨੇ ਉਹਨਾਂ ਦਾ ਲੰਬਾ ਸਾਥ ਦਿੱਤਾ ਹੈ, ਇਹਨਾਂ ਪਰਿਵਾਰਾਂ ਦੇ ਵਿੱਚ ਅੱਜ ਬਾਦਲ ਸਾਹਿਬ ਨੂੰ ਮੈਂ ਦੇਖਦੀ ਹਾਂ।
ਬਿਲਕੁਲ, ਇਹ ਸਨ ਸਾਡੇ ਨਾਲ Harsimrat Kaur Badal, ਜਿਨ੍ਹਾਂ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਵਿੱਚ ਉਹਨਾਂ ਦੇ ਕਾਫੀ ਜ਼ਿਆਦਾ ਮੁੱਦੇ ਨੇ ਤੇ ਮੁੱਦਿਆਂ ਨੂੰ ਲੈ ਕੇ ਉਹ ਲੋਕਾਂ 'ਚ ਜਾ ਰਹੇ ਨੇ। ਕੈਮਰਾਮੈਨ ਇੰਦਰਜੀਤ ਦੇ ਨਾਲ ਮਨੀਸ਼ ਗਰਗ।